ਪਨਾਮਾ ਦੇ ਜੰਗਲ ਦੀ ਖੌਫਨਾਕ ਕਹਾਣੀ ਨੌਜਵਾਨ ਦੀ ਜ਼ੁਬਾਨੀ।
5 ਘੰਟੇ ਕਿਸ਼ਤੀ ਚੱਲੀ ਸੀ, ਜਿਹਦੇ ਵਿੱਚ ਵੀ ਸਾਡੀ ਮੌਤ ਵੀ ਹੋ ਸਕਦੀ ਸੀ ਜਦੋਂ ਐਵੇਂ ਦਾ ਸਾਡਾ ਟਾਈਮ ਆ ਗਿਆ ਸੀਗਾ।
ਡਿਪੋਰਟ ਹੋ ਕੇ ਆਏ ਮੁੰਡੇ ਨੇ ਸੁਣਾਈ ਰੂਹ ਕੰਬਾਉਂਦੀ ਹੱਡਬੀਤੀ।
ਪਨਾਮਾ ਵਿੱਚ ਅਸੀਂ ਜਦੋਂ ਤੁਰੇ ਗਏ ਸੀਗੇ, ਰਸਤੇ ਸਾਡੇ ਨਾਲ ਬਹੁਤ ਘਟਨਾ ਵਾਪਰੀਆਂ। ਸਾਨੂੰ ਮਾਫੀਆ ਵੀ ਪੈ ਗਿਆ ਸੀਗਾ, ਸਾਡੇ ਸਾਰੇ ਨਾਲ ਕੱਪੜੇ ਲਾਤੇ ਸੀਗੇ।
ਪੱਤੇ ਖਾ ਕੇ ਕਰਦੇ ਸੀ ਗੁਜ਼ਾਰਾ।
ਕੁਛ ਨਹੀਂ, ਰੋਟੀ ਪਾਣੀ ਓਨਲੀ ਪਾਣੀ ਸੀਗਾ ਬਸ, ਜੰਗਲਾਂ 'ਚ ਪਾਣੀ ਪੀਂਦੇ ਸੀ, ਪੱਤੇ ਪੁੱਤੇ ਖਾਂਦੇ ਸੀ ਬਸ।
ਪਨਾਮਾ ਦੇ ਮਾਫੀਆ ਨੇ ਕੀਤਾ ਨਿਰਾ ਤਸ਼ੱਦਦ।
ਬਹੁਤ ਸਾਨੂੰ ਟੌਰਚਰ ਕੀਤਾ, ਸਾਡੇ ਨੂੰ ਹੱਦੋਂ ਜ਼ਿਆਦਾ ਟੌਰਚਰ ਸਾਡੇ ਨਾਲ ਕੀਤਾ ਸੀ।
ਜੀ ਹਾਂ, ਇਹ ਨੌਜਵਾਨ ਜਿਸ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਨੌਜਵਾਨ ਉਹ ਹੈ ਜਿਸ ਨੇ ਪਨਾਮਾ ਦੇ ਜੰਗਲ ਦੀ ਖੌਫਨਾਕ ਦਾਸਤਾਨ ਆਪਣੇ ਮੂੰਹੋਂ ਸੁਣਾਈ ਅਤੇ ਉਸਨੇ ਆਪਣੇ ਤੇ ਉਹ ਸਭ ਕੁਝ ਹੰਢਾਇਆ ਜੋ ਅਸੀਂ ਸਿਰਫ ਕਹਾਣੀਆਂ 'ਚ ਸੁਣਦੇ ਹਾਂ, ਜੋ ਸੁਣ ਕੇ ਸਾਡੀ ਰੂਹ ਕੰਬ ਜਾਂਦੀ ਹੈ। ਇਸ ਨੌਜਵਾਨ ਨੇ ਉਸ ਨੂੰ ਆਪਣੇ ਪਿੰਡੇ ਤੇ ਹੰਢਾਇਆ ਹੈ, ਉਸ ਦਰਦ ਨੂੰ ਇਸਨੇ ਮਹਿਸੂਸ ਕੀਤਾ ਹੈ। ਉਸਨੇ ਦੱਸਿਆ ਕਿ ਹਾਲਾਤ ਇੰਨੇ ਬੱਤਰ ਸੀ ਕਿ ਪੱਤੇ ਖਾ ਕੇ ਗੁਜ਼ਾਰਾ ਕਰਦੇ ਸੀ। ਏਜੰਟ ਨੇ ਕਿਹਾ ਸੀ ਕਿ ਇੱਕ ਨੰਬਰ ਦੇ ਵਿੱਚ ਭੇਜ ਰਹੇ ਹਾਂ, ਪਰ ਉਹਨਾਂ ਨੂੰ ਪਹਿਲਾਂ ਫਲਾਈਟ ਦੇ ਵਿੱਚ ਭੇਜਿਆ ਗਿਆ ਤੇ ਉਸ ਤੋਂ ਬਾਅਦ ਜੋ ਉਹਨਾਂ ਦੇ ਨਾਲ ਹੋਇਆ, ਸ਼ਾਇਦ ਹੀ ਕਿਸੇ ਨੌਜਵਾਨ ਦੇ ਨਾਲ ਵਾਪਰਿਆ ਹੋਵੇਗਾ, ਕਿਉਂਕਿ ਜਦੋਂ ਵੀ ਕੋਈ ਡੰਕੀ ਲਾ ਕੇ ਜਾਂਦਾ ਹੈ ਤੇ ਉਹ ਪਨਾਮਾ ਦਾ ਨਾਂ ਲੈਂਦਾ ਹੈ ਤਾਂ ਰੂਹ ਕੰਬ ਜਾਂਦੀ ਹੈ, ਕਿਉਂਕਿ ਪਨਾਮਾ ਦੇ ਜੰਗਲ ਇੰਨੇ ਖੌਫਨਾਕ, ਖਤਰਨਾਕ ਨੇ ਕਿ ਉੱਥੇ ਪਿੰਜਰੇ, ਲੋਕਾਂ ਦੇ ਪਿੰਜਰਿਆਂ ਦੇ ਨਾਲ ਲੋਕ ਜਿਹੜੇ ਡੌਂਕੀ ਲਾਉਂਦੇ ਨੇ ਨੌਜਵਾਨ, ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਨੇ ਤੇ ਉਹ ਤਸ਼ੱਦਦ ਉਹਨਾਂ ਤੇ ਜੋ ਢਾਇਆ ਜਾਂਦਾ ਹੈ, ਜਦੋਂ ਦੱਸਦੇ ਨੇ ਤਾਂ ਸੁਣ ਕੇ ਵੀ ਰੂਹ ਕੰਬ ਜਾਂਦੀ ਹੈ। ਤਾਂ ਇਹਨਾਂ ਨੌਜਵਾਨਾਂ ਨੇ ਉਸ ਨੂੰ ਆਪਣੇ ਪਿੰਡੇ ਤੇ ਹੰਢਾਇਆ ਤਸ਼ੱਦਦ, ਉਹ ਆਓ ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ।
ਮੇਰਾ ਨਾਮ ਸਤਪਾਲ ਸਿੰਘ ਹੈ ਤੇ ਮੇਰੀ ਕੁਆਲੀਫਿਕੇਸ਼ਨ BC ਆ, ਬੈਚਲਰ ਡਿਗਰੀ ਸੀ ਮੇਰੇ ਕੋਲ, ਚੰਗੀ ਸਟੱਡੀ ਸੀਗੀ।
ਘਟਨਾ ਵਾਪਰੀ ਹੈ?
ਇਹ ਘਟਨਾ ਇਦਾਂ ਸੀਗੀ ਵੀ ਜੋ ਵੀ ਸਾਨੂੰ ਦੱਸਿਆ ਗਿਆ ਸੀ ਵੀ ਅਸੀਂ ਵੀ ਤੁਹਾਨੂੰ ਚੰਗੀ ਵਧੀਆ ਚੰਗੀ ਕੰਟਰੀ ਲੈ ਕੇ ਜਾਵਾਂਗੇ, ਇੱਕ ਨੰਬਰ ਤੁਹਾਨੂੰ ਲੈ ਕੇ ਚੱਲੇ ਹਾਂ। ਵੀ ਜੋ ਵੀ ਸਾਨੂੰ ਦੱਸਿਆ ਗਿਆ ਸੀ ਸਾਰਾ ਫਰਾਡ ਸੀਗਾ ਸਾਡੇ ਨਾਲ ਜੋ ਵੀ ਹੋਇਆ ਸੀਗਾ।
ਕਿਵੇਂ ਹੋਇਆ?
ਵੀ ਸਾਨੂੰ ਇੱਥੋਂ ਸਾਨੂੰ ਕਿਹਾ ਸੀਗਾ ਤੁਹਾਨੂੰ ਅਸੀਂ ਅਮਰੀਕਾ ਲੈ ਕੇ ਜਾਵਾਂਗੇ ਤੇ ਇੱਕ ਨੰਬਰ ਤੁਸੀਂ ਚੱਲੇ, ਤੁਹਾਡਾ ਸਾਰਾ ਕੁਝ ਵੀਜ਼ਾ ਸਭ ਕੁਝ ਤੁਹਾਡਾ ਵੀਜ਼ਾ ਲੱਗ ਕੇ ਜਾਊਗਾ। ਤੇ ਜਦੋਂ ਸੁਰੀਨੇਮ ਤੱਕ ਅਸੀਂ ਪਹੁੰਚ ਗਏ ਸੀਗੇ, ਸਾਨੂੰ ਉੱਥੇ ਪਤਾ ਲੱਗਿਆ ਸੀਗਾ ਵੀ ਸਾਡੇ ਨਾਲ ਫਰਾਡ ਇਹਨਾਂ ਕਰਤਾ ਹੈ।
ਇੱਥੋਂ ਤੁਹਾਨੂੰ ਕਿਵੇਂ ਭੇਜਿਆ ਗਿਆ?
ਇੱਥੋਂ ਸਾਨੂੰ ਫਲਾਈਟ ਤੇ ਭੇਜਿਆ ਗਿਆ ਸੀਗਾ ਸੁਰੀਨੇਮ ਤੱਕ।
ਉਸ ਤੋਂ ਅੱਗੇ?
ਉਸ ਤੋਂ ਅੱਗੇ ਸਾਨੂੰ ਟੈਕਸੀ ਰਾਹੀਂ, ਰੋਡ ਰਾਹੀਂ ਲੈ ਕੇ ਗਿਆ ਸੀ, ਤੋਰ ਕੇ ਲੈ ਕੇ ਗਏ ਸੀ ਕਿਤੇ ਕਿਤੇ।
ਕਿਹੜੇ ਕਿਹੜੇ ਜੰਗਲਾਂ 'ਚ, ਸਮੁੰਦਰਾਂ 'ਚ ਗਏ?
ਅਸੀਂ ਸਮੁੰਦਰਾਂ 'ਚ ਮਤਲਬ ਨਾ ਕਿ ਇੱਥੋਂ ਸਾਨੂੰ ਲੈ ਕੇ ਗਿਆ ਸੀ ਬ੍ਰਾਜ਼ੀਲ ਦਾ ਸਮੁੰਦਰ, ਬ੍ਰਾਜ਼ੀਲ ਦਾ ਹੈਗਾ ਸੀ ਜੰਗਲ, ਉਹ ਅਸੀਂ ਜੰਗਲ ਪਾਰ ਕੀਤਾ ਸੀ ਇੱਕ। ਉਸ ਤੋਂ ਸਾਨੂੰ ਕੋਲੰਬੀਆ ਦਾ ਜਿਹੜਾ ਸੀ ਸਮੁੰਦਰ, ਉਹ ਅਸੀਂ ਪਾਰ ਕੀਤਾ ਸੀ, ਕਿਸ਼ਤੀ ਲੈ ਕੇ ਗਿਆ ਸੀ, ਜਿਹਦੇ 'ਚ ਬਹੁਤ ਖਤਰਾ ਸੀਗਾ, ਜਾਨ ਨੂੰ ਖਤਰਾ ਸੀਗਾ। 5 ਘੰਟੇ ਕਿਸ਼ਤੀ ਚੱਲੀ ਸੀ, ਜਿਹਦੇ ਵਿੱਚ ਵੀ ਸਾਡੀ ਮੌਤ ਵੀ ਹੋ ਸਕਦੀ ਸੀ ਜਦੋਂ ਐਵੇਂ ਦਾ ਸਾਡਾ ਟਾਈਮ ਆ ਗਿਆ ਸੀਗਾ।
ਕੀ ਕੀ ਸੀਗੇ, ਕਿੱਥੇ ਕਿੱਥੇ ਦਿੱਤੇ ਗਏ?
ਵੀ ਸਾਨੂੰ ਜਦੋਂ ਅਸੀਂ ਪਨਾਮਾ 'ਚ ਗਏ ਸੀਗੇ, ਪਨਾਮਾ ਵਿੱਚ ਅਸੀਂ ਜਦੋਂ ਤੁਰੇ ਗਏ ਸੀਗੇ, ਰਸਤੇ ਸਾਡੇ ਨਾਲ ਬਹੁਤ ਘਟਨਾ ਵਾਪਰੀਆਂ। ਸਾਨੂੰ ਮਾਫੀਆ ਵੀ ਪੈ ਗਿਆ ਸੀਗਾ, ਸਾਡੇ ਸਾਰੇ ਨਾਲ ਕੱਪੜੇ ਲਾਤੇ ਸੀਗੇ ਔਰ ਸਾਡੇ ਤੋਂ ਕੱਪੜੇ ਵੀ ਖੋਹ ਲਏ ਸੀਗੇ, ਕਿੱਟ ਵੀ ਖੋਹ ਲਈ ਸੀਗੀ, ਸਾਡੇ ਕੋਲ ਖਾਣ ਨੂੰ ਕੁਛ ਹੈ ਨਹੀਂ ਸੀਗਾ।
ਸਾਨੂੰ ਨਾ ਕਾਫੀ ਟਾਈਮ ਉੱਥੇ ਰੋਕਿਆ, ਸਾਨੂੰ ਕੁੱਟਮਾਰ ਕੀਤੀ, ਪਿਸਤੌਲ ਸਿਰ ਤੇ ਮਾਰਦੇ ਸੀਗੇ ਔਰ ਮੇਰੇ ਤੋਂ ਫੋਨ ਵੀ ਖੋਹ ਕੇ ਲੈ ਗਏ ਸੀਗੇ।
ਰੋਟੀ ਪਾਣੀ ਦਾ ਕੀ ਇੰਤਜ਼ਾਮ?
ਕੁਛ ਨਹੀਂ, ਰੋਟੀ ਪਾਣੀ ਓਨਲੀ ਪਾਣੀ ਸੀਗਾ ਬਸ, ਜੰਗਲਾਂ 'ਚ ਪਾਣੀ ਪੀਂਦੇ ਸੀ, ਪੱਤੇ ਪੁੱਤੇ ਖਾਂਦੇ ਸੀ ਬਸ।
ਕੁੱਟਮਾਰ ਵੀ ਹੁੰਦੀ?
ਹਾਂਜੀ, ਬਹੁਤ ਕੁੱਟਮਾਰ ਵਿੱਚ ਕਰਦੇ ਵੀ ਸਿਰ ਤੇ ਮਾਰਦੇ, ਪਿਸਤੌਲ ਮਾਰਦੇ ਆ ਪਿੱਛੇ ਉਹਨਾਂ ਦੇ ਪਿਛਲੇ ਡੰਡੀਆਂ ਪਿਸਤੌਲ ਦੀਆਂ ਮਾਰਦੇ ਆ, ਸਿਰ ਤੇ ਮਾਰਦੇ ਆ ਹਰੇਕ ਨੂੰ।
ਕਿਸ ਤਰ੍ਹਾਂ? ਕਿੱਥੋਂ ਦੇ ਲੋਕ ਸੀ?
ਉਹ ਹੁੰਦੇ ਉੱਥੋਂ ਦੇ, ਜਿੱਦਾਂ ਪਨਾਮਾ ਦੇ ਸੀਗੇ, ਮਾਫੀਆ ਹੁੰਦੇ ਸੀ ਪਨਾਮਾ ਦੇ।
ਕਿੰਨੇ ਦਿਨ ਦੇ ਤੁਸੀਂ ਇੱਥੋਂ ਚੱਲੇ?
ਅਸੀਂ 4 ਦਿਨ ਲਗਾਤਾਰ ਜੰਗਲ 'ਚ ਰਹੇ ਸੀਗੇ, ਕੁਛ ਖਾਧਾ ਨਹੀਂ, ਕੋਈ ਪਾਣੀ ਨਹੀਂ, ਕੋਈ ਪੀਣ ਪਾਣੀ ਇਕੱਲਾ ਪੀਂਦੇ ਸੀ, ਕੋਈ ਖਾਣ ਨੂੰ ਕੁਛ ਹੈ ਨਹੀਂ ਸੀ ਵਿੱਚ, ਪੱਤੇ ਖਾਂਦੇ ਸੀ। ਕਿਤੇ ਕਿਤੇ ਐਵੇਂ ਦੀ ਸੀਗੀਆਂ ਵੀ ਸਾਨੂੰ ਵੀ ਗੰਦੀਆਂ ਜਿਹੜੀਆਂ ਬਿਮਾਰੀਆਂ, ਗੰਦੇ ਰੁੱਖ ਸੀਗੇ ਸਾਨੂੰ ਵੱਜਦੇ ਸੀਗੇ, ਜਿਨ੍ਹਾਂ ਦੇ ਵਿੱਚ ਜਾਣਾ ਪੈਂਦਾ ਸੀਗਾ, ਗੰਦਾ ਪਾਣੀ ਸੀਗਾ। ਔਰ ਕਿਤੇ ਕਿਤੇ ਸਾਡੇ ਤੇ ਐਵੇਂ ਸਿਚੁਏਸ਼ਨ ਆ ਗਈ ਵੀ ਸਾਨੂੰ ਉੱਥੇ ਪਾਣੀ ਨਹੀਂ ਮਿਲਿਆ ਸੀ ਜੰਗਲ 'ਚ ਪੀਣ ਨੂੰ। ਅਸੀਂ ਜਿਹੜਾ ਪਾਣੀ ਇੱਕ ਜਿਹੜਾ ਪਾਣੀ ਖੜਿਆ ਹੁੰਦਾ ਹੈ ਕਾਲਾ ਪਾਣੀ, ਸਾਨੂੰ ਉਹ ਵੀ ਪਾਣੀ ਐਂਡ ਤੇ ਪੀਣਾ ਪੈ ਗਿਆ ਸੀਗਾ।
ਤੇ ਰਾਹ ਕਿਹੋ ਜਿਹੇ ਸੀ ਜਿਨ੍ਹਾਂ ਦੇ ਵਿੱਚੋਂ ਜਾਣਾ ਪੈਂਦਾ?
ਰਾਹ ਬਹੁਤ ਗੰਦੇ ਸੀ, ਕੋਈ ਰਾਹ ਨਹੀਂ ਸੀਗੇ, ਜੰਗਲ ਸੀਗੇ, ਜੰਗਲ ਦੇ ਵਿੱਚੋਂ ਪੈਰ ਰੱਖ ਕੇ ਬਚਾ ਬਚਾ ਕੇ ਰਾਤ ਨੂੰ ਸ਼ਾਮ ਨੂੰ ਤੁਰਨਾ ਪੈਰ ਰੱਖ ਰੱਖ ਕੇ।
ਕਿਵੇਂ ਦਾ ਤੁਸੀਂ ਚੱਲਦੇ ਪਏ?
ਬਹੁਤ ਸੀਗੇ ਵੀ ਹਰੇਕ ਮੋੜ ਤੇ ਪ੍ਰੋਬਲਮ ਸੀ, ਹਰੇਕ ਮੋੜ ਤੇ ਸੀ ਸੀਗੀ।
ਰਸਤੇ ਕਿਹੋ ਜਿਹੇ ਸੀ?
ਰਸਤੇ ਸਾਰੇ ਯਾਨੀ ਕਿ ਪੱਥਰ ਪੱਥਰ ਸੀਗੇ, ਕਿਤੇ ਮਿੱਟੀ ਸੀ, ਕਿਤੇ ਸਾਰਾ ਬਾਰਿਸ਼ ਤੋਂ ਪੈਂਦੀ ਸੀ ਕਿ ਪਾਣੀ ਫੁੱਲ ਭਰ ਜਾਂਦਾ ਸੀ। ਸਾਨੂੰ ਕਿਤੇ ਕਿਤੇ ਸਾਨੂੰ ਪਾਣੀ ਵਿੱਚੋਂ ਵੀ ਲੰਘ ਕੇ ਜਾਣਾ ਪੈਂਦਾ ਸੀਗਾ ਵੀ ਸਾਡੇ ਸਾਰੇ ਕੱਪੜੇ ਭਿੱਜੇ ਹੋਏ ਸੀਗੇ।
ਬੰਦੀ ਵੀ ਬਣਾਇਆ ਗਿਆ?
ਹਾਂਜੀ, ਸਾਨੂੰ ਬੰਦੀ ਬਣਾਇਆ ਗਿਆ ਸੀਗਾ।
ਅਮਰੀਕਾ ਕਿਵੇਂ ਪਹੁੰਚੇ?
ਉਸ ਤੋਂ ਬਾਅਦ ਮੈਕਸੀਕੋ ਸਾਨੂੰ ਬਿਠਾਇਆ ਗਿਆ ਸੀਗਾ। ਸਾਡੇ ਨਾਲ ਮੈਕਸੀਕੋ ਕਾਫੀ ਜ਼ਿਆਦਾ ਉਹਨਾਂ ਨੇ ਟੌਰਚਰ ਕੀਤਾ ਸੀਗਾ, ਸਾਨੂੰ ਤਾੜ ਕੇ ਰੱਖਿਆ ਸੀਗਾ, ਘਰੇ ਗੱਲ ਨਹੀਂ ਕਰ ਦਿੰਦੇ ਸੀਗੇ, ਕਿਸੇ ਪਰਿਵਾਰ ਨਾਲ ਘਰੇ ਗੱਲ ਨਹੀਂ ਹੋਈ ਸੀ। ਕਮ ਸੇ ਕਮ ਇੱਕ ਮੰਥ ਮੇਰੀ ਘਰੇ ਗੱਲ ਨਹੀਂ ਹੋਈ ਸੀ ਘਰਦਿਆਂ ਨਾਲ। ਘਰਦਿਆਂ ਨੂੰ ਪਤਾ ਨਹੀਂ ਸੀਗਾ ਮੈਂ ਹੈ ਜਿਉਂਦਾ ਕਿ ਮਰ ਗਿਆ, ਘਰਦਿਆਂ ਨੂੰ ਕੁਝ ਪਤਾ ਹੀ ਨਹੀਂ ਸੀਗਾ।
ਅਮਰੀਕਾ ਪਹੁੰਚ ਗਏ ਸੀ?
ਹਾਂ, ਅਮਰੀਕਾ ਜਦੋਂ ਪਹੁੰਚ ਗਏ ਸੀ ਉੱਥੇ ਵੀ ਸਾਡੇ ਨਾਲ ਬਹੁਤ ਸਾਨੂੰ ਟੌਰਚਰ ਕੀਤਾ, ਸਾਡੇ ਨੂੰ ਹੱਦੋਂ ਜ਼ਿਆਦਾ ਟੌਰਚਰ ਸਾਡੇ ਨਾਲ ਕੀਤਾ ਸੀਗਾ।
ਕਿੰਨੇ ਦਿਨ ਉੱਥੇ ਬੰਦੀ ਬਣੇ ਰਹੇ ਕੈਂਪ 'ਚ?
ਅਸੀਂ ਕੈਂਪ 'ਚ 2 ਦਿਨ ਸਾਨੂੰ ਬੰਦੀ ਨਾਲ ਬਣਾ ਕੇ ਰੱਖਿਆ ਸੀਗਾ।
ਖਾਣ ਪੀਣ ਦਾ ਪ੍ਰਬੰਧ?
ਖਾਣ ਪੀਣ ਦਾ ਪ੍ਰਬੰਧ ਯਾਨੀ ਕਿ ਇੱਕ ਐਪਲ ਦਿੰਦੇ ਸੀ, ਇੱਕ ਲੇਸ ਦਿੰਦੇ ਸੀਗੇ, ਉਹ ਵੀ ਟੌਰਚਰ ਕੀਤੀ ਜਾਣਾ ਵਾਰ ਵਾਰ, ਚੀਜ਼ ਵੀ ਦਿੰਦੇ ਸੀ, ਟੌਰਚਰ ਕਰਦੇ ਸੀਗੇ ਵੀ ਕੁਝ ਖਾਣ ਵੀ ਨਾ ਤੇ ਸੌਣ ਵੀ ਨਾ।
ਉੱਥੇ ਕਿੰਨੇ ਦਿਨਾਂ ਬਾਅਦ ਤੁਹਾਨੂੰ ਵਾਪਸ ਭੇਜਿਆ ਗਿਆ?
ਉੱਥੋਂ ਸਾਨੂੰ ਵਾਪਸ 4 ਦਿਨਾਂ ਬਾਅਦ ਸਾਨੂੰ ਪਨਾਮਾ ਵਾਪਸ ਭੇਜਤਾ ਸੀਗਾ।
ਉਸ ਤੋਂ ਅੱਗੇ ਇੱਥੇ ਕਿਵੇਂ ਪਹੁੰਚੇ?
ਉਸ ਤੋਂ ਬਾਅਦ ਸਾਡੇ ਪਨਾਮਾ ਤੋਂ ਸਾਡੀ 15 ਦਿਨ ਸਾਨੂੰ ਪਨਾਮਾ ਰੱਖਿਆ ਸੀਗਾ ਔਰ 15 ਦਿਨਾਂ ਬਾਅਦ ਸਾਡੀ ਫਿਰ ਇੱਥੋਂ ਪਨਾਮਾ ਤੋਂ ਤੁਰਕੀ ਭੇਜਿਆ ਗਿਆ, ਤੁਰਕੀ ਤੋਂ ਦਿੱਲੀ ਭੇਜਿਆ ਗਿਆ।
ਘਰਦਿਆਂ ਨੂੰ ਪਤਾ ਸੀ ਵੀ ਵਾਪਸ ਆ ਰਹੇ ਹੋ ਜਾਂ ਨਹੀਂ?
ਘਰਦਿਆਂ ਨੂੰ ਕੁਝ ਨਹੀਂ ਪਤਾ ਸੀ। ਘਰਦੇ ਸਾਡੇ ਕੋਲ ਕੋਈ ਫੋਨ ਨਹੀਂ, ਸਾਡੇ ਨਾਲ ਸਾਨੂੰ ਕੋਈ ਗੱਲ ਕਰਨ ਨਹੀਂ ਦਿੰਦੇ ਸੀ ਤੁਸੀਂ ਕਿੱਥੇ ਹੋ ਕਿੱਥੇ। ਘਰਦਿਆਂ ਨੂੰ ਇਹ ਪਤਾ ਸੀਗਾ ਵੀ ਸ਼ਾਇਦ ਸਾਡਾ ਮੁੰਡਾ ਅਮਰੀਕਾ ਪਹੁੰਚ ਗਿਆ ਹੈ।
ਮਾਂ ਪਿਓ ਦੇ ਇੱਕ ਸੁਪਨੇ ਹੁੰਦੇ ਨੇ, ਜ਼ਮੀਨ ਜਾਇਦਾਦ ਵੀ ਗਈ, ਸੁਨਹਿਰਾ ਭਵਿੱਖ ਵੀ ਗਿਆ, ਪੈਸਾ ਵੀ ਗਿਆ।
ਜ਼ਮੀਨ ਹਾਂਜੀ, ਜ਼ਮੀਨ ਸੀਗੀ, ਜ਼ਮੀਨ ਸੀਗੀ, ਜ਼ਮੀਨ ਸਾਰੀ ਵਿਕ ਗਈ, 2.5 ਕਿੱਲੇ ਜ਼ਮੀਨ ਸੀ, ਸਾਰੀ ਜ਼ਮੀਨ ਵਿਕ ਗਈ, ਘਰ ਦਾ ਸਾਰਾ ਸਮਾਨ ਵਿਕ ਗਿਆ, ਜੋ ਵੀ ਸੋਨਾ ਸਾਰਾ ਕੁਝ ਵਿਕ ਗਿਆ, ਘਰ ਦਾ ਮੋਟਰਸਾਈਕਲ ਤੱਕ ਵੀ ਸਭ ਕੁਝ ਵਿਕ ਗਿਆ।
ਠੱਗੀ ਕਿੱਥੇ ਹੋਈ ਹੈ?
ਠੱਗੀ ਸਾਡੇ ਨਾਲ ਹੋਈ ਸੀ, ਜਿਹੜਾ ਸਾਡਾ ਮੇਨ ਜਿਹੜਾ ਸਾਡਾ ਜਿਹਦੇ ਨਾਲ ਜਿਹੜਾ ਮੇਰਾ ਦੋਸਤ ਸੀਗਾ ਬਣਿਆ ਸੀ, ਸਾਡੀ ਫੈਮਿਲੀ ਤਰ੍ਹਾਂ ਬਣਿਆ ਸੀ ਰਿਸ਼ਤੇਦਾਰਾਂ 'ਚ, ਉਹਨੇ ਸਾਨੂੰ ਦੱਸਿਆ ਸੀ ਵੀ ਤੁਹਾਨੂੰ ਇੱਕ ਨੰਬਰ 'ਚ ਲੈ ਕੇ ਜਾਵਾਂਗੇ, ਸਾਰੀ ਪੇਮੈਂਟ ਤੁਸੀਂ ਸਾਡੀ ਮੈਨੂੰ ਪੇਮੈਂਟ ਕਰਨੀ ਆ। ਅਸੀਂ ਸਾਰੀ ਪੇਮੈਂਟ ਉਹਨੂੰ ਕਰਦੇ ਰਹੇ ਸੀ ਜਿੰਨੀ ਪੇਮੈਂਟ ਕੀਤੀ ਸੀਗੀ ਔਰ ਪੇਮੈਂਟ ਵੀ।
ਕੀ ਹੋਇਆ?
ਅਸੀਂ ਛੋਟੇ ਭਰਾ ਨੂੰ ਭੇਜਿਆ, ਸਾਡੇ ਨਾਲ ਠੱਗੀ ਹੋ ਗਈ ਸੀ ਤੇ ਸਾਰਾ ਕੁਝ ਵੇਚ ਗਏ, ਪੈਲੀ ਵੇਚ ਗਈ, ਘਰ ਵਿਕ ਗਿਆ, ਤੇ ਏਜੰਟ ਨੇ ਠੱਗੀ ਕਰ ਲਈ ਸੀ। ਇੱਕ ਚਾਂਦੀ ਵਾਲੇ ਚੋਂ ਹੈਗਾ ਸੀ ਦਾ ਦੋਸਤ, ਉਹਨੇ ਠੱਗੀ ਕਰ ਲਈ ਸੀ। ਹੁਣ ਸਾਡਾ 50-55 ਲੱਖ ਰੁਪਈਆ ਲੱਗ ਗਿਆ।
ਕਿੰਨੇ ਪੈਸੇ ਲੱਗ ਗਏ? ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਾਨੂੰ ਕੁਛ ਸਰਕਾਰ ਕੁਛ ਦਵਾਇਆ ਜਾਵੇ ਤੇ ਕੋਈ ਨੌਕਰੀ ਨੁਕਰੀ ਦਵਾਈ ਜਾਵੇ।
ਏਜੰਟ ਖਿਲਾਫ ਕਾਰਵਾਈ?
ਕਾਰਵਾਈ ਉਹਦੇ ਲਈ ਕੀਤੀ ਜਾਵੇ ਕੁਛ ਵੀ।
ਕੀ ਲੱਗਦਾ ਇਹਦੇ ਨਾਲ ਕੀ ਘਟਨਾ ਵਾਪਰੀ ਹੈ?
ਇਹ ਰਿਸ਼ਤੇਦਾਰ ਇਹ ਚਾਚੇ ਦਾ ਮੁੰਡਾ ਜੀ। ਮੈਂ ਲੱਖਾ ਸਿੰਘ ਵਾਲੇ ਤੋਂ ਸਰਪੰਚ ਹਾਂ ਸਾਬਕਾ। ਤੇ ਰਾਤ ਸਾਨੂੰ ਪਤਾ ਲੱਗਿਆ ਕਿ ਵੀ ਛੱਡ ਪੁਲਿਸ ਨੇ ਫੋਨ ਕੀਤਾ ਸੀ ਮੰਦੋੜ ਥਾਣੇ ਤੋਂ ਵੀ ਅਸੀਂ ਰਾਤ ਨੂੰ 9 ਵਜੇ ਤੁਸੀਂ ਘਰੇ ਰਹੋ ਤੇ ਇਸ ਮੁੰਡੇ ਨੂੰ ਲੈ ਕੇ ਲੱਗੇ ਆਣੇ।
ਕਿੱਥੋਂ ਲੈ ਕੇ ਆ ਰਹੇ ਹੋ?
ਇਹ ਸਾਨੂੰ ਤਾਂ ਮੰਦੋਟੂ ਫੋਨ ਆਇਆ ਜੀ।
ਆਇਆ ਕਿੱਥੋਂ ਹੈ?
ਇਹ ਆਇਆ ਆਪਣੇ ਅਮਰੀਕਾ ਤੋਂ।
ਕਿੰਨੇ ਜਣੇ ਸੀ ਵਾਪਸ ਆਏ ਤੇ ਇਹਨਾਂ ਨਾਲ ਕੀ ਧੋਖਾਧੜੀ?
ਇਹ ਪੰਜ ਸੱਤ ਜਣੇ ਸੀ ਦੱਸਦੇ ਪਏ ਨੇ ਤੇ ਠੱਗੀ ਦਾ ਸ਼ਿਕਾਰ ਹੋ ਗਿਆ।
ਕੀ ਤੰਗੀ ਆ ਗਈ?
ਤੰਗੀ ਤਾਂ ਹੁਣ ਸਾਰਾ ਕੁਝ ਲੋਹਾ ਤਲੋਇਆ ਗਿਆ ਤੇ ਬਸ ਘਰ ਦੇ ਰੁਜ਼ਗਾਰ ਗਿਆ, ਸਾਰਾ ਕੁਝ ਲੋਹਾ ਤਲੋਇਆ ਵੇਚ ਕੇ ਤੇ ਗਰੀਬੀ ਆ ਗਈ। 2.5 ਕਿੱਲੇ ਜ਼ਮੀਨ ਹੋਈ ਵਿਕ ਗਈ, ਹੁਣ ਕੁਝ ਪੱਲੇ ਤਾਂ ਰਹਿ ਨਹੀਂ ਗਿਆ ਦਵਾਈ ਜੋਗੀ ਵੀ।
ਕਿੰਨਾ ਪੈਸਾ ਲਾ ਕੇ ਬਾਹਰ ਗਿਆ ਸੀ?
ਇਹਨਾਂ ਲਗਭਗ 50 ਤੋਂ 55 ਲੱਖ ਲੱਗ ਗਿਆ।
ਏਜੰਟ ਨੇ ਧੋਖਾ ਕੀਤਾ?
ਹਾਂਜੀ, ਏਜੰਟ ਨੇ ਧੋਖਾ ਕੀਤਾ।
ਕਿਸ ਤਰ੍ਹਾਂ ਦਾ?
ਕਿ ਵੀ ਦਿਲਾਸਾ ਦੇ ਕੇ ਲੈ ਗਿਆ ਕਿ ਵੀ ਤੁਹਾਨੂੰ ਉੱਥੇ ਵਧੀਆ ਮਿਲ ਜਾਏਗੀ ਰੁਜ਼ਗਾਰ, ਤੇ ਰੁਜ਼ਗਾਰ ਮਿਲਾ ਨਹੀਂ ਤੇ ਉੱਥੋਂ ਹੁਣ ਵਾਪਸ ਆ ਗਿਆ। ਠੱਗੀ ਥੋੜੀ ਮਾਰ ਲਈ ਉਹਨੇ ਏਜੰਟ ਨੇ।
ਰਾਹ 'ਚ ਤਸੀਹੇ ਵੀ ਚੱਲਦੇ?
ਤਸੀਹੇ ਚੱਲਦੇ ਰਹੇ।
ਵਾਪਸ ਆ ਗਏ?
ਹਾਂਜੀ, ਵਾਪਸ ਆ ਗਿਆ।
ਇਹ ਜੀ ਮੇਰਾ ਭਤੀਜਾ ਲੱਗਦਾ ਜੀ।
ਭੇਜਿਆ ਕਿੱਥੇ ਸੀ?
ਇਹ ਭੇਜਿਆ ਜੀ, ਏਜੰਟਾਂ ਨੇ ਕਿਹਾ ਵੀ ਤੁਹਾਨੂੰ ਬਾਹਰ ਦੇ ਅਮਰੀਕਾ ਭੇਜਿਆ ਹੈ। ਤੇ ਇਹਨਾਂ ਨੇ ਬਾਪ ਸਿਰ ਤੇ ਨਹੀਂ ਸੀ ਤੇ ਉਹਨਾਂ ਆਖਿਆ ਵੀ ਚਲੋ ਵੀ ਚੰਗੀ ਕਮਾਈ ਕਰ ਤੇ ਆਇਆ ਦਾ, ਇਹ ਜਿਹੜੀ ਜਾਇਦਾਦ ਇੱਥੋਂ ਵੇਚ ਖਪਾ ਤੇ ਤੂੰ ਟੱਲਾ ਵੀ, ਤੇ ਅੱਜ 7-8 ਮਹੀਨਿਆਂ ਬਾਅਦ ਘਰੇ ਆ ਕੇ ਵਿਚਾਰਾ ਤਸੀਹਾਂ ਝੱਲ ਕੇ ਬਹੁਤ ਹੀ ਮਾੜਾ ਹੋਇਆ ਹੈ। ਇਸ ਚੀਜ਼ ਨੂੰ ਅਸੀਂ ਤਾਂ ਇਹਨਾਂ ਦਾ ਕੋਈ ਨਾ ਕੋਈ ਸਰਕਾਰ ਸਾਡੇ ਬਾਰੇ ਸੋਚਿਆ ਜਾਵੇ, ਜਿਹੜੇ ਕੀਤੀ ਜਿਹਨੇ ਠੱਗੀ ਉਹਦੇ ਨਾਲ ਵੀ ਉਹਨੂੰ ਘੇਰਾ ਪਾਇਆ ਜਾਵੇ।